ਮੈਂ ਗੱਲ ਦੱਸਣਾ ਚਾਹੁੰਦਾ, ਕਿਉਂਕਿ ਇਹ ਕੋਈ ਕਾਰਨ ਸੀ ਜਿਹਦੇ ਕਰਕੇ ਦੋਨੋਂ ਜਿਹੜੇ ਆਰਓਬੀ ਆ, ਜੇ ਰੇਲਵੇ ਵਿੱਚ ਓਵਰ ਬ੍ਰਿਜ ਨੇ ਜਿਹੜੇ, ਤੇ ਮੈਂ ਇਹ ਬੜੀ ਖੁਸ਼ੀ ਨਾਲ ਇਹ ਗੱਲ ਦੱਸਣਾ ਚਾਹੁੰਦਾ, ਜਿਹੜਾ ਦੁਰਾਹੇ ਵਾਲਾ, ਜਿਹੜੀ ਲਾਈਨ ਦਿੱਲੀ ਤੋਂ ਸਿੱਧੀ ਅੰਮ੍ਰਿਤਸਰ ਸਾਹਿਬ ਆਉਂਦੀ ਆ, ਦੁਰਾਹੇ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ, ਜਿਹੜੇ ਦੀ ਕੀਮਤ ਤਕਰੀਬਨ ਸੱਤਰ ਕਰੋੜ ਰੁਪਈਆ, ਸੱਤਰ ਕਰੋੜ ਰੁਪਈਆ ਇਹ ਇਹਦੀ ਕੀਮਤ ਆ। ਉੱਥੇ ਠੇਕੇਦਾਰ ਨੇ ਆਪਣਾ ਕੰਮ ਵੀ ਸ਼ੁਰੂ ਕਰ ਦਿੱਤਾ। ਮੈਂ ਸਾਰੇ ਹੀ, ਕਿਉਂਕਿ ਬਹੁਤ ਬੜੀ ਦਿੱਕਤ ਸੀ ਸਾਰੇ ਮਾਲਵੇ ਨੂੰ ਤੇ ਦੁਰਾਹੇ ਵਾਲਿਆਂ ਨੂੰ, ਜਿਨ੍ਹਾਂ ਨੇ ਵੀ ਲੋਕ ਨੇ ਚੰਡੀਗੜ੍ਹ ਜਾਣਾ ਸੀ ਜਾਂ ਅੱਗੇ ਰੋਪੜ ਨੂੰ ਲੰਘਣਾ ਸੀ, ਚਾਹੇ ਅਨੰਦਪੁਰ ਸਾਹਿਬ ਜਾਣਾ ਸੀ, ਬੜਾ ਔਖਾ ਹੁੰਦਾ ਸੀ। ਉਹਦਾ ਕੰਮ ਸ਼ੁਰੂ ਹੋ ਗਿਆ, ਕਿਉਂਕਿ ਮੇਰੇ ਮਨ 'ਚ ਇਹ ਬੜਾ ਹੀ ਦੁਰਾਹੇ ਦਾ ਸੀ ਵੀ ਜਦੋਂ ਉੱਥੇ ਤਕਲੀਫ ਹੁੰਦੀ ਆ ਲੋਕਾਂ ਨੂੰ, ਪਰ ਕਈ ਚੀਜ਼ਾਂ ਹੁੰਦੀਆਂ, ਮੈਂ ਇਸ ਵੇਲੇ ਉਹ ਕਹਿਣਾ ਨਹੀਂ ਚਾਹੁੰਦਾ, ਜਿਹਦੇ ਕਰਕੇ ਇਹ ਡਿਲੇ ਹੋਈ, ਪਰ ਇਹ ਹੋਣਾ ਇਕੱਠਾ ਹੀ ਸੀ ਕੰਮ, ਦੁਰਾਹੇ ਤੇ ਧੂਰੀ ਦਾ ਹੋਣਾ ਇਕੱਠਾ ਹੀ ਸੀ। ਇਹਦੇ ਪਿੱਛੇ ਬੜੀ ਡੂੰਘੀ ਸਿਆਸਤ ਸੀ, ਪਰ ਹੁਣ ਅੱਜ ਮੁਬਾਰਕਬਾਦ ਦਿੰਦਾ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬੀਆਂ ਦੀ ਇੱਕ ਕਹਾਵਤ ਹੈ, ਕਹਿੰਦੇ ਬਾਰਾਂ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ। ਪਰ ਇਹ ਜਿਹੜਾ ਦੋਰਾਹੇ ਵਾਲਾ ਬ੍ਰਿਜ ਸੀ, ਇਹਨੂੰ ਚੌਦਾਂ ਸਾਲ ਹੋ ਗਏ ਸੀ। ਚੌਦਾਂ ਸਾਲਾਂ ਤੋਂ ਇਹ ਲਗਾਤਾਰ ਉਡੀਕ ਰਿਹਾ ਸੀ ਕਿ ਕੋਈ ਆਵੇ ਤੇ ਪੁਲ ਬਣਾਵੇ। ਲੋਕਾਂ ਨੂੰ ਬੜੀ ਮੁਸ਼ਕਲ ਸੀ, ਬੜੀ ਮੁਸੀਬਤ ਸੀ ਔਰ ਇਹ ਕੰਮ ਇੱਕ ਫੁੱਟਬਾਲ ਦੀ ਤਰ੍ਹਾਂ ਹੋਇਆ ਹੋਇਆ ਸੀ। ਇਧਰੋਂ ਰੇਲਵੇ ਚੱਕ ਕੇ punjab ਸਰਕਾਰ ਕੋਲ ਭੇਜ ਦਿੰਦੇ ਸੀ, punjab ਸਰਕਾਰ ਰੇਲਵੇ ਕੋਲ ਕਰ ਦਿੰਦੇ ਸੀ, ਕਦੇ ਕੋਈ ਕੋਰਟ 'ਚ ਚਲੇ ਜਾਂਦਾ ਸੀ, ਕਦੇ ਕੋਈ ਗੱਲ ਸੀ। ਇਧਰੋਂ ਅਸੀਂ ਕੁਝ ਬਿਆਨ ਦਿੰਦੇ ਸੀ, Ravneet Bittu ਕੋਈ ਬਿਆਨ ਦਿੰਦਾ ਸੀ। ਸੋ ਆਪਸ ਦੇ ਵਿੱਚ ਇੰਨੀ ਕੰਟਰਾਡਿਕਟ ਸੀ ਕਿ ਸਾਨੂੰ ਵੀ ਸਮਝ ਨਹੀਂ ਸੀ ਆ ਰਹੀ ਕਿ ਅਸੀਂ ਕਰੀਏ ਤੇ ਕਰੀਏ ਕੀ। ਤੇ ਫਿਰ ਮੇਰੀ ਵੀ Ravneet Bittu ਦੇ ਨਾਲ ਇੱਕ ਦੋ ਵਾਰ ਗੱਲ ਵੀ ਹੋਈ। ਮੈਂ ਉਹਨਾਂ ਨੂੰ ਵੀ ਇਹ ਗੱਲ ਕਹੀ ਕਿ ਤੁਸੀਂ ਆਪਣੇ ਅਧਿਕਾਰੀ ਬਿਠਾ ਲਓ, ਮੈਂ ਆਪਣੇ ਅਧਿਕਾਰੀ ਬਿਠਾ ਲੈਂਦਾ, ਜਿਨ੍ਹਾਂ ਦੇ ਵਿੱਚ ਕੋਈ ਨੁਕਸ ਹੋਏਗਾ ਆਪਾਂ ਬੈਠ ਕੇ ਕੱਢ ਲਾਂਗੇ। ਆਪਣਾ ਮਕਸਦ ਤਾਂ ਦੇਖੋ, ਸਰਕਾਰਾਂ ਦਾ ਮਕਸਦ ਕੀ ਹੁੰਦਾ? ਜੇ ਤੁਸੀਂ ਕੇਂਦਰ ਦੇ ਵਿੱਚੋਂ, ਅਸੀਂ punjab ਦੇ ਵਿੱਚ ਆ, ਸਰਕਾਰਾਂ ਦਾ ਮਕਸਦ ਕੀ ਹੁੰਦਾ ਕਿ ਲੋਕਾਂ ਨੂੰ ਅਸੀਂ ਚੰਗੀਆਂ ਸੁੱਖ ਸੁਵਿਧਾਵਾਂ ਦੇਣੀਆਂ, ਲੋਕਾਂ ਨੂੰ ਚੰਗੇ ਰੋਡ ਦੇਣੇ, ਲੋਕਾਂ ਨੂੰ ਇੱਕ ਜਿਹੜਾ ਚੌਦਾਂ ਸਾਲਾਂ ਤੋਂ ਲਟਕਿਆ ਹੋਇਆ ਮਾਮਲਾ ਉਹਨੂੰ ਅਸੀਂ ਦੂਰ ਕਰਨਾ। ਤੁਹਾਨੂੰ ਵੀ ਤਾਕਤ ਦਿੱਤੀ ਆ ਚਲੋ ਪ੍ਰਮਾਤਮਾ ਨੇ, ਜੇ ਚੰਗਾ ਹੋਵੇ, ਜੇ ਤੁਸੀਂ ਇਹਦੇ ਲਈ ਕੁਝ ਕਰ ਸਕੋ। ਦੋਨਾਂ ਨੇ ਵੀ ਇਸ ਗੱਲ ਨੂੰ ਪੋਜ਼ਿਟਿਵ ਲਿਆ ਤੇ ਇਹ ਇੱਕ ਸਾਂਝੇ ਉਪਰਾਲੇ ਦੇ ਨਾਲ ਮੈਂ ਧੰਨਵਾਦ ਕਰਦਾ Ravneet Singh Bittu ਦਾ। ਦੇਖੋ, ਮੈਂ ਖੁੱਲੇ ਦਿਲ ਨਾਲ ਕਹਿਣਾ ਕਿ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਵੱਲੋਂ ਇਸ ਕੰਮ ਦੇ ਲਈ ਐਫਰਟ ਦਿਖਾਈ ਗਈ, ਔਰ ਨਾਲ ਦੀ ਨਾਲ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਬੜੀ ਸ਼ਿੱਦਤ ਦੇ ਨਾਲ ਜਦੋਂ ਅਸੀਂ ਕੋਈ ਵੀ ਗੱਲ ਕੀਤੀ ਤਾਂ ਉਹਨਾਂ ਨੇ ਰੇਲਵੇ ਅਧਿਕਾਰੀਆਂ ਦੇ ਨਾਲ ਸਾਡੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਉਹ ਲਗਾਤਾਰ ਉਹਨਾਂ ਦੇ ਨਾਲ ਟੱਚ ਦੇ ਵਿੱਚ ਰਹਿਣ, ਤਾਂ ਕਿ ਜਿਹੜੇ ਸਾਡੇ punjab ਦੇ ਰੁਕੇ ਹੋਏ ਪ੍ਰੋਜੈਕਟ ਨੇ, ਚਾਹੇ ਉਹ ਰੇਲਵੇ ਕਰਕੇ ਰੁਕੇ ਨੇ, ਲੋਕ ਤਾਂ ਇਹੀ ਸੋਚਦੇ ਨੇ ਕਿ punjab ਦੇ ਵਿੱਚ ਸਰਕਾਰ ਸਾਡੀ ਆ। ਸੋ ਇਸ ਲਈ ਇਹ ਸਾਡੇ ਲਈ ਇੱਕ ਬਹੁਤ ਵੱਡਾ ਚੈਲੰਜ ਸੀ। ਇਹਦੇ ਲਈ ਅਸੀਂ ਧਰਨੇ ਵੀ ਲਾਏ, ਮੁਜ਼ਾਹਰੇ ਵੀ ਕੀਤੇ, ਬਹੁਤ ਸਾਰੇ ਆਲੇ ਦੁਆਲੇ ਦੇ ਜਿਹੜੇ ਪਿੰਡਾਂ ਦੇ ਸਾਡੇ ਪੰਚ ਸਰਪੰਚ ਸੀ ਉਹਨਾਂ ਨੇ ਵੀ ਸਾਡਾ ਸਾਥ ਦਿੱਤਾ, ਦੋਰਾਹੇ ਵਾਸੀਆਂ ਨੇ ਵੀ ਸਾਡਾ ਸਾਥ ਦਿੱਤਾ, ਤੇ ਅੱਜ ਸਕੂਨ ਜਿਹਾ ਮਿਲਦਾ ਕਿ ਜਿਹੜਾ ਅਸੀਂ ਉਹ ਧਰਨੇ ਲਾਏ ਸੀ, ਜਿਹੜੇ ਅਸੀਂ ਉਹ ਮੁਜ਼ਾਹਰੇ ਕੀਤੇ ਸੀ, ਜਿਹੜੀਆਂ ਅਸੀਂ ਲਗਾਤਾਰ, ਕਿਉਂਕਿ ਜਦੋਂ ਮੈਂ ਐਮਐਲਏ ਬਣਿਆ ਮੇਰੀ ਸਭ ਤੋਂ ਪਹਿਲੀ ਚਿੱਠੀ ਇਸ ਪੁਲ ਨੂੰ ਬਣਾਉਣ ਦੇ ਲਈ ਸੀ, ਸਭ ਤੋਂ ਪਹਿਲੀ ਚਿੱਠੀ ਅੱਜ ਵੀ ਮੇਰੇ ਕੋਲ ਰਿਕਾਰਡ ਹੈ। ਤੇ ਉਹ ਜਿਹੜਾ ਅਸੀਂ ਸਾਰੀ ਮਿਹਨਤ ਕੀਤੀ ਆ, ਅੱਜ ਸਾਨੂੰ ਉਸ ਗੱਲ ਲਈ ਬੂਰ ਪਿਆ ਵਾ ਤੇ ਉਹ ਜਿਹੜਾ ਕੰਮ ਆ ਇਸ ਪੁਲ ਦਾ ਨਿਰਮਾਣ ਸ਼ੁਰੂ ਹੋਇਆ ਤੇ ਤਕਰੀਬਨ ਡੇਢ ਸਾਲ ਦੇ ਵਿੱਚ ਵਿੱਚ ਇਹਦਾ ਕੰਮ ਕੰਪਲੀਟ ਹੋਣਾ ਤੇ ਲੋਕਾਂ ਨੂੰ ਇਹਦੀ ਬਹੁਤ ਵੱਡੀ ਰਾਹਤ ਮਿਲੂਗੀ। ਅਸੀਂ ਧੰਨਵਾਦ ਕਰਦੇ ਹਾਂ ਕੇਂਦਰ ਸਰਕਾਰ ਦਾ ਵੀ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ।
ਕੋਸ਼ਿਸ਼ ਤਾਂ ਰਹੇਗੀ ਕਿ ਇਸ ਸਾਲ 'ਚ ਵੀ ਕਾਫੀ ਕੰਮ ਕੰਪਲੀਟ ਕਰਵਾਇਆ ਜਾਵੇ, ਕਹਿ ਕੇ ਅਧਿਕਾਰੀ।
ਦੇਖੋ, ਮੈਂ ਅੱਜ ਵੀ ਉਸ ਸਾਈਡ ਦੇ ਉੱਤੇ ਜਾ ਕੇ ਆਇਆ ਅੱਜ, ਉਹਦਾ ਫੇਰ ਦੇਖੋ, ਪਹਿਲਾਂ ਇਹ ਕੰਮ ਲਿਟੀਗੇਸ਼ਨ ਦੇ ਵਿੱਚ ਤਾਂ ਗਿਆ ਕਿ ਇਹਦਾ ਜਿਹੜਾ ਸਪੈਨ ਸੀ ਉਹ ਵਧਾ ਦਿੱਤਾ ਗਿਆ ਸੀ, ਤੇ ਜਿਹੜੀ ਕੰਪਨੀ ਨੂੰ ਠੇਕਾ ਦਿੱਤਾ ਹੋਇਆ ਸੀ ਉਹ ਕਹਿੰਦਾ ਵੀ ਸਾਡੇ ਕੋਲ ਜਿਹੜਾ ਠੇਕਾ ਸੀਗਾ ਉਦੋਂ ਪੁਲ ਦਾ ਜਿਹੜਾ ਸਾਈਜ਼ ਸੀ ਉਹ ਘੱਟ ਸੀ, ਹੁਣ ਰੇਲਵੇ ਨੇ ਇਹਦਾ ਜਿਹੜਾ ਸਪੈਨ ਵਧਾਇਆ ਵਾ ਤੇ ਇਹਦਾ ਜਿਹੜਾ ਖਰਚਾ ਵਾ ਉਹ ਰੇਲਵੇ ਬੇਅਰ ਕਰੇ। ਚੱਕਰ ਇੱਥੇ ਪਿਆ ਹੋਇਆ ਸੀ। ਅੱਜ ਵੀ ਮੇਰੀ ਅਧਿਕਾਰੀਆਂ ਨਾਲ ਗੱਲ ਹੋਈ ਆ, ਮੈਨੂੰ ਲੱਗਦਾ ਚਾਰ ਪੰਜ ਵਜੇ ਉੱਥੇ ਮੇਨ ਉੱਚ ਅਧਿਕਾਰੀ ਪਹੁੰਚ ਰਹੇ ਆ। ਇਹਦਾ ਡਿਜ਼ਾਈਨ ਇੱਕ ਵਾਰ ਕਹਿੰਦੇ ਅੱਜ ਫੇਰ ਚੇਂਜ ਹੋਣਾ, ਉਹਦੇ 'ਚ ਉਹਦਾ ਜਿਹੜਾ ਸਾਈਜ਼ ਆ ਉਹਨੂੰ ਹੋਰ ਇਨਕਰੀਜ਼ ਕੀਤਾ ਜਾਣਾ। ਚਲੋ ਇਹ ਚੰਗੀ ਗੱਲ ਆ ਕਿ ਰੇਲਵੇ ਖੁਦ ਬਣਾ ਰਹੀ ਆ, ਚਾਹੇ ਉਹਨੂੰ ਇਨਕਰੀਜ਼ ਕਰ ਲਵੇ ਚਾਹੇ ਡਿਕਰੀਜ਼ ਕਰ ਲਵੇ, ਹੁਣ ਤਾਂ ਉਹਨਾਂ ਨੇ ਆਪ ਬਣਾਉਣਾ, ਉਹਨਾਂ ਦੇ ਆਪਣੇ ਡਿਜ਼ਾਈਨਾਂ ਦੇ ਨਾਲ ਹੋਣਾ, ਕਿਉਂਕਿ ਉਹ ਅੱਗੇ ਮੈਨੂੰ ਲੱਗਦਾ ਕਿ ਸੌ ਸਾਲ ਅੱਗੇ ਦਾ ਸੋਚ ਕੇ ਕਰਦੇ ਆ। ਚੰਗੀ ਗੱਲ ਵੀ ਆ, ਕਿਉਂਕਿ ਇਹ ਨਾ ਹੋਵੇ ਕਿ ਅੱਜ ਪੁਲ ਬਣਾਈਏ, ਕੱਲ੍ਹ ਨੂੰ ਅਸੀਂ ਸਾਨੂੰ ਕੋਈ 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 ਨਾ ਕੋਈ ਅਲਟਰੇਸ਼ਨ ਦੀ ਲੋੜ ਪੈ ਜਾਵੇ। ਸੋ ਉਹਦੇ ਵਿੱਚ ਡਿਜ਼ਾਈਨ ਇੱਕ ਵਾਰ ਫਿਰ ਚੇਂਜ ਹੋ ਰਿਹਾ ਤੇ ਅੱਜ ਸ਼ਾਮ ਨੂੰ ਪੰਜ ਵਜੇ ਸਾਰੀ ਸਾਡੀ ਇੱਕ ਵਾਰ ਫਿਰ ਮੀਟਿੰਗ ਆ। ਮੀਟਿੰਗ ਤੋਂ ਬਾਅਦ ਇਹ ਜਿਹੜਾ ਹੈਗਾ ਫੁੱਲ ਫਲੈਜ ਕੰਮ ਇੱਕ ਦੋ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਊਗਾ। ਅੱਜ ਵੀ ਉੱਥੇ ਕੰਮ ਚੱਲ ਰਿਹਾ ਵਾ, ਜਿਹੜੀ ਉੱਥੇ ਐਗਜ਼ਿਸਟਿੰਗ ਮਟੀਰੀਅਲ ਪਿਆ ਵਾ ਉੱਥੇ ਕਾਫੀ ਜ਼ਿਆਦਾ ਝਾੜ ਜਿਹੜਾ ਹੈਗਾ ਉਹ ਉੱਗਿਆ ਹੋਇਆ, ਉਹ ਜਿਹੜੇ ਦਰਖਤ ਨੇ ਉਹਨਾਂ ਨੂੰ ਪੱਟ ਰਹੇ ਆ, ਉਹਨਾਂ ਨੂੰ ਕਲੀਅਰ ਕਰ ਰਹੇ ਆ ਤਾਂ ਕਿ ਜਿਹੜਾ ਇਹ ਕੰਮ ਆ ਉਹਨੂੰ ਸਮੂਥਲੀ ਕੀਤਾ ਜਾ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਵਾਰ ਫੁਟਿੰਗ ਦੇ ਉੱਤੇ ਉੱਥੇ ਕੰਮ ਸ਼ੁਰੂ ਹੋਊਗਾ।
ਮੈਂ ਗੱਲ ਦੱਸਣਾ ਚਾਹੁੰਦਾ, ਕਿਉਂਕਿ ਇਹ ਕੋਈ ਕਾਰਨ ਸੀ ਜਿਹਦੇ ਕਰਕੇ ਦੋਨੋਂ ਜਿਹੜੇ ਆਰਓਬੀ ਆ, ਜੇ ਰੇਲਵੇ ਵਿੱਚ ਓਵਰ ਬ੍ਰਿਜ ਨੇ ਜਿਹੜੇ, ਤੇ ਮੈਂ ਇਹ ਬੜੀ ਖੁਸ਼ੀ ਨਾਲ ਇਹ ਗੱਲ ਦੱਸਣਾ ਚਾਹੁੰਦਾ, ਜਿਹੜਾ ਦੁਰਾਹੇ ਵਾਲਾ, ਜਿਹੜੀ ਲਾਈਨ ਦਿੱਲੀ ਤੋਂ ਸਿੱਧੀ ਅੰਮ੍ਰਿਤਸਰ ਸਾਹਿਬ ਆਉਂਦੀ ਆ, ਦੁਰਾਹੇ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ, ਜਿਹੜੇ ਦੀ ਕੀਮਤ ਤਕਰੀਬਨ ਸੱਤਰ ਕਰੋੜ ਰੁਪਈਆ, ਸੱਤਰ ਕਰੋੜ ਰੁਪਈਆ ਇਹ ਇਹਦੀ ਕੀਮਤ ਆ। ਉੱਥੇ ਠੇਕੇਦਾਰ ਨੇ ਆਪਣਾ ਕੰਮ ਵੀ ਸ਼ੁਰੂ ਕਰ ਦਿੱਤਾ। ਮੈਂ ਸਾਰੇ ਹੀ, ਕਿਉਂਕਿ ਬਹੁਤ ਬੜੀ ਦਿੱਕਤ ਸੀ ਸਾਰੇ ਮਾਲਵੇ ਨੂੰ ਤੇ ਦੁਰਾਹੇ ਵਾਲਿਆਂ ਨੂੰ, ਜਿਨ੍ਹਾਂ ਨੇ ਵੀ ਲੋਕ ਨੇ ਚੰਡੀਗੜ੍ਹ ਜਾਣਾ ਸੀ ਜਾਂ ਅੱਗੇ ਰੋਪੜ ਨੂੰ ਲੰਘਣਾ ਸੀ, ਚਾਹੇ ਅਨੰਦਪੁਰ ਸਾਹਿਬ ਜਾਣਾ ਸੀ, ਬੜਾ ਔਖਾ ਹੁੰਦਾ ਸੀ। ਉਹਦਾ ਕੰਮ ਸ਼ੁਰੂ ਹੋ ਗਿਆ, ਕਿਉਂਕਿ ਮੇਰੇ ਮਨ 'ਚ ਇਹ ਬੜਾ ਹੀ ਦੁਰਾਹੇ ਦਾ ਸੀ ਵੀ ਜਦੋਂ ਉੱਥੇ ਤਕਲੀਫ ਹੁੰਦੀ ਆ ਲੋਕਾਂ ਨੂੰ, ਪਰ ਕਈ ਚੀਜ਼ਾਂ ਹੁੰਦੀਆਂ, ਮੈਂ ਇਸ ਵੇਲੇ ਉਹ ਕਹਿਣਾ ਨਹੀਂ ਚਾਹੁੰਦਾ ਜਿਹਦੇ ਕਰਕੇ ਇਹ ਡਿਲੇ ਹੋਈ, ਪਰ ਇਹ ਹੋਣਾ ਹੀ ਇਕੱਠਾ ਹੀ ਸੀ ਕੰਮ, ਦੁਰਾਹੇ ਤੇ ਧੂਰੀ ਦਾ ਹੋਣਾ ਇਕੱਠਾ ਹੀ ਸੀ। ਇਹਦੇ ਪਿੱਛੇ ਬੜੀ ਡੂੰਘੀ ਸਿਆਸਤ ਸੀ, ਪਰ ਹੁਣ ਅੱਜ ਮੁਬਾਰਕਬਾਦ ਦਿੰਦਾ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬੀਆਂ ਦੀ ਇੱਕ ਕਹਾਵਤ ਹੈ, ਕਹਿੰਦੇ ਬਾਰਾਂ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ, ਪਰ ਇਹ ਜਿਹੜਾ ਦੋਰਾਹੇ ਵਾਲਾ ਬ੍ਰਿਜ ਸੀ, ਇਹਨੂੰ ਚੌਦਾਂ ਸਾਲ ਹੋ ਗਏ ਸੀ। ਚੌਦਾਂ ਸਾਲਾਂ ਤੋਂ ਇਹ ਲਗਾਤਾਰ ਉਡੀਕ ਰਿਹਾ ਸੀ ਕਿ ਕੋਈ ਆਵੇ ਤੇ ਪੁਲ ਬਣਾਵੇ। ਲੋਕਾਂ ਨੂੰ ਬੜੀ ਮੁਸ਼ਕਲ ਸੀ, ਬੜੀ ਮੁਸੀਬਤ ਸੀ ਔਰ ਇਹ ਕੰਮ ਇੱਕ ਫੁੱਟਬਾਲ ਦੀ ਤਰ੍ਹਾਂ ਹੋਇਆ ਹੋਇਆ ਸੀ। ਇਧਰੋਂ ਰੇਲਵੇ ਚੱਕ ਕੇ ਪੰਜਾਬ ਸਰਕਾਰ ਕੋਲ ਭੇਜ ਦਿੰਦੇ ਸੀ, ਪੰਜਾਬ ਸਰਕਾਰ ਰੇਲਵੇ ਕੋਲ ਕਰ ਦਿੰਦੇ ਸੀ, ਕਦੇ ਕੋਈ ਕੋਰਟ 'ਚ ਚਲੇ ਜਾਂਦਾ ਸੀ, ਕਦੇ ਕੋਈ ਗੱਲ ਸੀ। ਇਧਰੋਂ ਅਸੀਂ ਕੁਝ ਬਿਆਨ ਦਿੰਦੇ ਸੀ, Ravneet Bittu ਕੋਈ ਬਿਆਨ ਦਿੰਦਾ ਸੀ। ਸੋ ਆਪਸ ਦੇ ਵਿੱਚ ਇੰਨੀ ਕੰਟਰਾਡਿਕਟ ਸੀ ਕਿ ਸਾਨੂੰ ਵੀ ਸਮਝ ਨਹੀਂ ਸੀ ਆ ਰਹੀ ਕਿ ਅਸੀਂ ਕਰੀਏ ਤੇ ਕਰੀਏ ਕੀ। ਤੇ ਫਿਰ ਮੇਰੀ ਵੀ Ravneet Bittu ਦੇ ਨਾਲ ਇੱਕ ਦੋ ਵਾਰ ਗੱਲ ਵੀ ਹੋਈ। ਮੈਂ ਉਹਨਾਂ ਨੂੰ ਵੀ ਇਹ ਗੱਲ ਕਹੀ ਕਿ ਤੁਸੀਂ ਆਪਣੇ ਅਧਿਕਾਰੀ ਬਿਠਾ ਲਓ, ਮੈਂ ਆਪਣੇ ਅਧਿਕਾਰੀ ਬਿਠਾ ਲੈਂਦਾ, ਜਿਨ੍ਹਾਂ ਦੇ ਵਿੱਚ ਕੋਈ ਨੁਕਸ ਹੋਏਗਾ ਆਪਾਂ ਬੈਠ ਕੇ ਕੱਢ ਲਾਂਗੇ। ਆਪਣਾ ਮਕਸਦ ਤਾਂ ਦੇਖੋ, ਸਰਕਾਰਾਂ ਦਾ ਮਕਸਦ ਕੀ ਹੁੰਦਾ? ਜੇ ਤੁਸੀਂ ਕੇਂਦਰ ਦੇ ਵਿੱਚੋਂ, ਅਸੀਂ ਪੰਜਾਬ ਦੇ ਵਿੱਚ ਆ, ਸਰਕਾਰਾਂ ਦਾ ਮਕਸਦ ਕੀ ਹੁੰਦਾ ਕਿ ਲੋਕਾਂ ਨੂੰ ਅਸੀਂ ਚੰਗੀਆਂ ਸੁੱਖ ਸੁਵਿਧਾਵਾਂ ਦੇਣੀਆਂ, ਲੋਕਾਂ ਨੂੰ ਚੰਗੇ ਰੋਡ ਦੇਣੇ, ਲੋਕਾਂ ਨੂੰ ਇੱਕ ਜਿਹੜਾ ਚੌਦਾਂ ਸਾਲਾਂ ਤੋਂ ਲਟਕਿਆ ਹੋਇਆ ਮਾਮਲਾ ਉਹਨੂੰ ਅਸੀਂ ਦੂਰ ਕਰਨਾ। ਤੁਹਾਨੂੰ ਵੀ ਤਾਕਤ ਦਿੱਤੀ ਆ ਚਲੋ ਪ੍ਰਮਾਤਮਾ ਨੇ, ਜੇ ਚੰਗਾ ਹੋਵੇ, ਜੇ ਤੁਸੀਂ ਇਹਦੇ ਲਈ ਕੁਝ ਕਰ ਸਕੋ। ਦੋਨਾਂ ਨੇ ਵੀ ਇਸ ਗੱਲ ਨੂੰ ਪੋਜ਼ਿਟਿਵ ਲਿਆ ਤੇ ਇਹ ਇੱਕ ਸਾਂਝੇ ਉਪਰਾਲੇ ਦੇ ਨਾਲ ਮੈਂ ਧੰਨਵਾਦ ਕਰਦਾ ਰਵਨੀਤ ਸਿੰਘ ਬਿੱਟੂ ਦਾ। ਦੇਖੋ, ਮੈਂ ਖੁੱਲੇ ਦਿਲ ਨਾਲ ਕਹਿਣਾ ਕਿ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਵੱਲੋਂ ਇਸ ਕੰਮ ਦੇ ਲਈ ਐਫਰਟ ਦਿਖਾਈ ਗਈ ਔਰ ਨਾਲ ਦੀ ਨਾਲ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਬੜੀ ਸ਼ਿੱਦਤ ਦੇ ਨਾਲ ਜਦੋਂ ਅਸੀਂ ਕੋਈ ਵੀ ਗੱਲ ਕੀਤੀ ਤਾਂ ਉਹਨਾਂ ਨੇ ਰੇਲਵੇ ਅਧਿਕਾਰੀਆਂ ਦੇ ਨਾਲ ਸਾਡੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਉਹ ਲਗਾਤਾਰ ਉਹਨਾਂ ਦੇ ਨਾਲ ਟੱਚ ਦੇ ਵਿੱਚ ਰਹਿਣ, ਤਾਂ ਕਿ ਜਿਹੜੇ ਸਾਡੇ ਪੰਜਾਬ ਦੇ ਰੁਕੇ ਹੋਏ ਪ੍ਰੋਜੈਕਟ ਨੇ, ਚਾਹੇ ਉਹ ਰੇਲਵੇ ਕਰਕੇ ਰੁਕੇ ਨੇ, ਲੋਕ ਤਾਂ ਇਹੀ ਸੋਚਦੇ ਨੇ ਕਿ ਪੰਜਾਬ ਦੇ ਵਿੱਚ ਸਰਕਾਰ ਸਾਡੀ ਆ। ਸੋ ਇਸ ਲਈ ਇਹ ਸਾਡੇ ਲਈ ਇੱਕ ਬਹੁਤ ਵੱਡਾ ਚੈਲੰਜ ਸੀ। ਇਹਦੇ ਲਈ ਅਸੀਂ ਧਰਨੇ ਵੀ ਲਾਏ, ਮੁਜ਼ਾਹਰੇ ਵੀ ਕੀਤੇ, ਬਹੁਤ ਸਾਰੇ ਆਲੇ ਦੁਆਲੇ ਦੇ ਜਿਹੜੇ ਪਿੰਡਾਂ ਦੇ ਸਾਡੇ ਪੰਚ ਸਰਪੰਚ ਸੀ, ਉਹਨਾਂ ਨੇ ਵੀ ਸਾਡਾ ਸਾਥ ਦਿੱਤਾ, ਦੋਰਾਹੇ ਵਾਸੀਆਂ ਨੇ ਵੀ ਸਾਡਾ ਸਾਥ ਦਿੱਤਾ ਤੇ ਅੱਜ ਸਕੂਨ ਜਿਹਾ ਮਿਲਦਾ ਕਿ ਜਿਹੜਾ ਅਸੀਂ ਉਹ ਧਰਨੇ ਲਾਏ ਸੀ, ਜਿਹੜੇ ਅਸੀਂ ਉਹ ਮੁਜ਼ਾਹਰੇ ਕੀਤੇ ਸੀ, ਜਿਹੜੀਆਂ ਅਸੀਂ ਲਗਾਤਾਰ, ਕਿਉਂਕਿ ਜਦੋਂ ਮੈਂ ਐਮਐਲਏ ਬਣਿਆ ਮੇਰੀ ਸਭ ਤੋਂ ਪਹਿਲੀ ਚਿੱਠੀ ਇਸ ਪੁਲ ਨੂੰ ਬਣਾਉਣ ਦੇ ਲਈ ਸੀ, ਸਭ ਤੋਂ ਪਹਿਲੀ ਚਿੱਠੀ ਅੱਜ ਵੀ ਮੇਰੇ ਕੋਲ ਰਿਕਾਰਡ ਹੈ। ਤੇ ਉਹ ਜਿਹੜਾ ਅਸੀਂ ਸਾਰੀ ਮਿਹਨਤ ਕੀਤੀ ਆ, ਅੱਜ ਸਾਨੂੰ ਉਸ ਗੱਲ ਲਈ ਬੂਰ ਪਿਆ ਵਾ ਤੇ ਉਹ ਜਿਹੜਾ ਕੰਮ ਆ ਇਸ ਪੁਲ ਦਾ ਨਿਰਮਾਣ ਸ਼ੁਰੂ ਹੋਇਆ ਤੇ ਤਕਰੀਬਨ ਡੇਢ ਸਾਲ ਦੇ ਵਿੱਚ ਵਿੱਚ ਇਹਦਾ ਕੰਮ ਕੰਪਲੀਟ ਹੋਣਾ ਤੇ ਲੋਕਾਂ ਨੂੰ ਇਹਦੀ ਬਹੁਤ ਵੱਡੀ ਰਾਹਤ ਮਿਲੂਗੀ। ਅਸੀਂ ਧੰਨਵਾਦ ਕਰਦੇ ਹਾਂ ਕੇਂਦਰ ਸਰਕਾਰ ਦਾ ਵੀ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ।
ਕੋਸ਼ਿਸ਼ ਤਾਂ ਰਹੇਗੀ ਕਿ ਇਸ ਸਾਲ 'ਚ ਵੀ ਕਾਫੀ ਕੰਮ ਕੰਪਲੀਟ ਕਰਵਾਇਆ ਜਾਵੇ, ਕਹਿ ਕੇ ਅਧਿਕਾਰੀ।
ਦੇਖੋ, ਮੈਂ ਅੱਜ ਵੀ ਉਸ ਸਾਈਡ ਦੇ ਉੱਤੇ ਜਾ ਕੇ ਆਇਆ ਅੱਜ। ਉਹਦਾ ਫੇਰ ਦੇਖੋ, ਪਹਿਲਾਂ ਇਹ ਕੰਮ ਲਿਟੀਗੇਸ਼ਨ ਦੇ ਵਿੱਚ ਤਾਂ ਗਿਆ ਕਿ ਇਹਦਾ ਜਿਹੜਾ ਸਪੈਨ ਸੀ ਉਹ ਵਧਾ ਦਿੱਤਾ ਗਿਆ ਸੀ ਤੇ ਜਿਹੜੀ ਕੰਪਨੀ ਨੂੰ ਠੇਕਾ ਦਿੱਤਾ ਹੋਇਆ ਸੀ ਉਹ ਕਹਿੰਦਾ ਵੀ ਸਾਡੇ ਕੋਲ ਜਿਹੜਾ ਠੇਕਾ ਸੀਗਾ ਉਦੋਂ ਪੁਲ ਦਾ ਜਿਹੜਾ ਸਾਈਜ਼ ਸੀ ਉਹ ਘੱਟ ਸੀ, ਹੁਣ ਰੇਲਵੇ ਨੇ ਇਹਦਾ ਜਿਹੜਾ ਸਪੈਨ ਵਧਾਇਆ ਵਾ ਤੇ ਇਹਦਾ ਜਿਹੜਾ ਖਰਚਾ ਵਾ ਉਹ ਰੇਲਵੇ ਬੇਅਰ ਕਰੇ। ਚੱਕਰ ਇੱਥੇ ਪਿਆ ਹੋਇਆ ਸੀ। ਅੱਜ ਵੀ ਮੇਰੀ ਅਧਿਕਾਰੀਆਂ ਨਾਲ ਗੱਲ ਹੋਈ ਆ, ਮੈਨੂੰ ਲੱਗਦਾ ਚਾਰ ਪੰਜ ਵਜੇ ਉੱਥੇ ਮੇਨ ਉੱਚ ਅਧਿਕਾਰੀ ਪਹੁੰਚ ਰਹੇ ਆ। ਇਹਦਾ ਡਿਜ਼ਾਈਨ ਇੱਕ ਵਾਰ ਕਹਿੰਦੇ ਅੱਜ ਫੇਰ ਚੇਂਜ ਹੋਣਾ, ਉਹਦੇ 'ਚ ਉਹਦਾ ਜਿਹੜਾ ਸਾਈਜ਼ ਆ ਉਹਨੂੰ ਹੋਰ ਇਨਕਰੀਜ਼ ਕੀਤਾ ਜਾਣਾ। ਚਲੋ ਇਹ ਚੰਗੀ ਗੱਲ ਆ ਕਿ ਰੇਲਵੇ ਖੁਦ ਬਣਾ ਰਹੀ ਆ, ਚਾਹੇ ਉਹਨੂੰ ਇਨਕਰੀਜ਼ ਕਰ ਲਵੇ ਚਾਹੇ ਡਿਕਰੀਜ਼ ਕਰ ਲਵੇ, ਹੁਣ ਤਾਂ ਉਹਨਾਂ ਨੇ ਆਪ ਬਣਾਉਣਾ, ਉਹਨਾਂ ਦੇ ਆਪਣੇ ਡਿਜ਼ਾਈਨਾਂ ਦੇ ਨਾਲ ਹੋਣਾ, ਕਿਉਂਕਿ ਉਹ ਅੱਗੇ ਮੈਨੂੰ ਲੱਗਦਾ ਕਿ ਸੌ ਸਾਲ ਅੱਗੇ ਦਾ ਸੋਚ ਕੇ ਕਰਦੇ ਆ। ਚੰਗੀ ਗੱਲ ਵੀ ਆ, ਕਿਉਂਕਿ ਇਹ ਨਾ ਹੋਵੇ ਕਿ ਅੱਜ ਪੁਲ ਬਣਾਈਏ, ਕੱਲ੍ਹ ਨੂੰ ਅਸੀਂ ਸਾਨੂੰ ਕੋਈ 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 ਨਾ ਕੋਈ ਅਲਟਰੇਸ਼ਨ ਦੀ ਲੋੜ ਪੈ ਜਾਵੇ। ਸੋ ਉਹਦੇ ਵਿੱਚ ਡਿਜ਼ਾਈਨ ਇੱਕ ਵਾਰ ਫਿਰ ਚੇਂਜ ਹੋ ਰਿਹਾ ਤੇ ਅੱਜ ਸ਼ਾਮ ਨੂੰ ਪੰਜ ਵਜੇ ਸਾਰੀ ਸਾਡੀ ਇੱਕ ਵਾਰ ਫਿਰ ਮੀਟਿੰਗ ਆ। ਮੀਟਿੰਗ ਤੋਂ ਬਾਅਦ ਇਹ ਜਿਹੜਾ ਹੈਗਾ ਫੁੱਲ ਫਲੈਜ ਕੰਮ ਇੱਕ ਦੋ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਊਗਾ। ਅੱਜ ਵੀ ਉੱਥੇ ਕੰਮ ਚੱਲ ਰਿਹਾ ਵਾ, ਜਿਹੜੀ ਉੱਥੇ ਐਗਜ਼ਿਸਟਿੰਗ ਮਟੀਰੀਅਲ ਪਿਆ ਵਾ ਉੱਥੇ ਕਾਫੀ ਜ਼ਿਆਦਾ ਝਾੜ ਜਿਹੜਾ ਹੈਗਾ ਉਹ ਉੱਗਿਆ ਹੋਇਆ, ਉਹ ਜਿਹੜੇ ਦਰਖਤ ਨੇ ਉਹਨਾਂ ਨੂੰ ਪੱਟ ਰਹੇ ਆ, ਉਹਨਾਂ ਨੂੰ ਕਲੀਅਰ ਕਰ ਰਹੇ ਆ ਤਾਂ ਕਿ ਜਿਹੜਾ ਇਹ ਕੰਮ ਆ ਉਹਨੂੰ ਸਮੂਥਲੀ ਕੀਤਾ ਜਾ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਵਾਰ ਫੁਟਿੰਗ ਦੇ ਉੱਤੇ ਉੱਥੇ ਕੰਮ ਸ਼ੁਰੂ ਹੋਊਗਾ।
ਮੈਂ ਗੱਲ ਦੱਸਣਾ ਚਾਹੁੰਦਾ, ਕਿਉਂਕਿ ਇਹ ਕੋਈ ਕਾਰਨ ਸੀ ਜਿਹਦੇ ਕਰਕੇ ਦੋਨੋਂ ਜਿਹੜੇ ਆਰਓਬੀ ਆ, ਜੇ ਰੇਲਵੇ ਵਿੱਚ ਓਵਰ ਬ੍ਰਿਜ ਨੇ ਜਿਹੜੇ, ਤੇ ਮੈਂ ਇਹ ਬੜੀ ਖੁਸ਼ੀ ਨਾਲ ਇਹ ਗੱਲ ਦੱਸਣਾ ਚਾਹੁੰਦਾ, ਜਿਹੜਾ ਦੁਰਾਹੇ ਵਾਲਾ ਜਿਹੜੀ ਲਾਈਨ ਦਿੱਲੀ ਤੋਂ ਸਿੱਧੀ ਅੰਮ੍ਰਿਤਸਰ ਸਾਹਿਬ ਆਉਂਦੀ ਆ, ਦੁਰਾਹੇ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ।